ਬੇਈ ਦਾ ਹਲ ਕਰਨਾ ਕਿਤੇ ਨਹੀਂ ਮਹਾਰਾਜ ਨੇ ਚਾਰ-ਚਾਰ ਵਾਰਿਆ ਤੂੰ ਇੱਕ ਵਾਰ ਦੇ ਹੀ ਵੇਖੀ ਹੋ ਜੂ ਨਹੀਂ ਤਾਂ ਇਹ ਕੁਝ ਨਹੀਂ ਸਹੀ ਕਰਦਾ ਮੈਂ ਤੁਮ ਕਿਹਾ ਕਿ ਤੁਸੀਂ ਮੈਂ ਕਰਨਾ ਖਦੀ ਨਹੀਂ ਕੋਈ ਚੀਜ਼ ਮੈਂ ਤੇਰੇ ਤੋਂ ਇਸੀ ਦੇ ਅੰਦਰ ਖੁੱਤੀ ਕੇ ਦੇਖਣਾ ਕਿ ਮੈਂ ਚੱਤ ਕੇ ਨਹੀਂ ਮੰਨਿਆ ਮਮੀ ਗਲਤੀ ਹੋ ਗਈ ਚੱਲਾ ਹੁਣ ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ ਮੰਨਿਆ ਗਲਤੀ ਹੋ ਗਈ ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ ਸੰਗਤ ਅੱਗੇ ਹਣਾ ਤੂੰ ਮੰਗ ਲੀਆਂ ਕੁੜ ਕਰਨਾ ਕੀ ਆ ਮੈਨੂੰ ਕੋਈ ਡਰ ਪੈਦਾ ਨਹੀਂ ਮਮੀ ਤੈਨੂੰ ਪਰਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਆ ਨਾ ਮਹਾਰਾਜ ਦੀ ਸੰਥਿਆ ਲਈਆ ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈਆ 3 ਸਾਲ ਸੇਵਾ ਕਰਦਾ ਰਿਆ ساری ਜ਼ਿੰਦਗੀ ਜਦ ਤੱਕ ਕੈਨੇਡਾ ਆਇਆ ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆ ਲਾ ਲਿਓ ਜਾਂ ਲੋਕਾਂ ਦੀ ਲਾਇਆ ਤੈਨੂੰ ਇਹ ਵੀ ਚੇਤਾ ਹੋਊਗਾ ਕਿ ਰਾਂ ਤੇਰੇ ਗਲ ਚੋਂ ਲਾ ਕੇ ਕੰਨਾਂ ਚੋਂ ਲਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ पर मम्मी ਮੰਨਿਆ ਵੀ ਚਲੋ ਗਲਤੀ ਹੋ ਗਈ ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ ਵੀ ਭਾਈ ਮਨਪ੍ਰੀਤ ਵੀ ਤੇਰੀ ਆ ਸਜ਼ਾ ਹਨਾ ਮੈਂ ਸਿਰ ਮੱਥੇ ਹੀ ਲਾਉਂਗਾ ਮੈਂ ਲੀਕਾਂ ਕੜ ਦੂੰ ਇੱਥੇ ਲੱਖ ਵਾਰ ਮਾਫੀ ਮੰਗ ਲੈਂਦਾ ਜਿਹੜੇ ਵੀ ਚਾਹੁੰਦੇ ਨੇ ਹਨਾ ਪਰ ਇਹ ਥੋੜਨਾ ਮੈਂ ਵੀ ਸਿੱਖ ਸਾਡੇ ਸਿੱਖ ਇਤਿਹਾਸ ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ ਬਾਰ ਲੀਕਾਂ ਕੜਵਾਉਣ ਤੇ ਪੈਰੀ ਹੱਥ ਲਵਾਉਣ ਤੇ ਝਕਾਉਣ ਬੋਹ ਡਾਉਣ ਕਰਨ ਮੇਰੇ ਟੱਬਰ ਨੂੰ ਜਾ ਕੋ ਦੱਸ ਕਿ ਰਾਨੂੰ ਉਹਨਾਂ ਨੇ ਜਦੋਂ ਮੋਟਾ ਤੋਂ ਬਾਈਟੇ ਕੀਤਾ ਤਾਂ ਮੇਰਾ ਮੈਰੀ ਫੋਨ ਬੰਦ ਹੋ ਗਿਆ ਬਿਲਕੁਲ ਜਿਹੜਾ ਆਪਣੇ ਘਰੇ ਆ ਕੇ ਗਿਆ ਮੰਮੀ ਥੋਡੀਆਂ ਬੀੜੀਆਂ ਬਣਾ ਕੇ ਘਰ ਠਾ ਦੂੰਗਾ ਉਹਨੂੰ ਇਹ ਕਹਦੇ ਹੋ ਇੱਕ ਵਾਰ ਚੰਗੀ ਤਰ੍ਹਾਂ ਵੀ ਭਾਈ ਤੂੰ ਕਿਦਣ ਮਾਫੀ ਮੰਗਣੀ ਆਂ ਦੱਸ ਦੇ ਅਸੀਂ ਤਾਂ ਲੱਖ ਵਾਰ ਮੰਗ ਰਹੇ ਹਾਂ ਮਹਾਰਾਜ ਅੱਗੇ ਹਨਾ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ ਚੁੱਪ ਕਰਦੇ ਸੋਚਦਾ हां पर इक ਗੱਲ ਆ ਮੰਮੀ ਮੈਂ ਥੋੜਾ ਟਾਈਮ ਅਜੇ ਇੰਡੀਆ ਨਹੀਂ ਆਉਂਗਾ ਤੈਨੂੰ ਪਤਾ ਮੇਰੀ ਸੇਫਟੀ ਦੀ ਮੈਂ ਕਿਸੇ ਨੂੰ ਨਹੀਂ ਕਰਨਾ ਹੈਗਾ ਹਜੇ ਮੰਮੀ ਹਨਾ ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਆ ਵੀ ਆ ਕੁਝ ਹੋਇਆ ਉਹ ਦੱਸ ਤੁਹਾਨੂੰ ਲੋਕੀ ਐ ਚੱਕੀ ਫਰੀ ਜਾ ਰਹੇ ਆ ਹੁਣ ਪੰਜਾਬ ਕਿੱਥੇ ਆ ਹੁਣ ਪੰਜਾਬ ਕਿੱਥੇ ਆ ਮੈਂ ਤਾਂ ਮੇਜਰ ਦੀ ਕੁੜੀ ਲਈ ਵੀ ਖੜ ਗਿਆ ਸੀ ਸਾਰੇ ਪੰਜਾਬ ਲਈ ਖੜਿਆ ਹਮੇਸ਼ਾ ਹੁਣ ਪੰਜਾਬ ਕਿੱਥੇ ਆ ਮੇਰੀ ਸਪੋਰਟ ਕਿਉਂ ਨਹੀਂ ਆ ਰਿਹਾ ਬਈ ਮੈਂ ਬੱਸ ਫਿਰ ਮਮੀ ਤੈਨੂੰ ਪਤਾ ਤਾਂ ਹੈਗਾ ਜਦੋਂ ਮੰਗਿਆ ਤੂੰ ਸਹਿਬਜ਼ਾਦਿਆਂ ਤੋਂ ਫ਼ਮ ਸਿਰ ਤੇ ਸਹਿਬਜ਼ਾਦਿਆਂ ਦਾ ਹੱਥਾਂ ਮੈਂ ਨਹੀਂ ਡਰਦਾ ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ ਅਕਾਲ ਤਖ਼ਤ ਸਾਹਿਬ ਅੱਗੇ ਝੁਕੂ ਫਤਿਹਗੜ੍ਹ ਸਾਹਿਬ ਅੱਗੇ ਝੁਕੂ ਉਦੋਂ ਬਿਨਾਂ ਸਿਰ ਨਹੀਂ ਝੁਕਾਉਂਗਾ ਚਾਹੇ ਗਰਦਨ ਲੈ ਜੇ ਮੇਰੀ ਬੱਸ ਆਹ ਮੇਰੀ ਕਾਲ ਤੈਨੂੰ ਲਾਸਟ ਟਾਈਮ ਫੇਰ ਕਰੂੰ ਤੈਨੂੰ ਕਿਹਦੇ ਦਿਨ ਠੀਕ ਆ ਕੋਈ ਨਹੀਂ